ਚਲੋ। ਮੈਂ ਡਾਕਟਰ ਜਸਪਾਲ। ਅੱਜ ਅਸੀਂ ਹਰਿਆਣੇ ਦੇ ਇਲਾਕੇ ਵਿੱਚ ਆਏ ਹਾਂ, ਜਿੱਥੇ ਸ਼੍ਰੀ ਬੂਟਾ ਰਾਮ ਜੀ ਓਰੀ ਹੁਣਾਂ ਦੇ ਬਾਗ ਲੱਗੇ ਹੋਆ। ਇਹ ਜਿਹੜਾ ਪਿੰਡ ਆ, ਇਹ ਹਰਿਆਣੇ ਤੋਂ ਕੋਈ ਇੱਕ ਕਿਲੋਮੀਟਰ ਦੂਰੀ 'ਤੇ ਆ। ਸੋ ਸ਼੍ਰੀ ਬੂਟਾ ਰਾਮ ਓਰੀ ਜੀ ਦੀ ਰਿਹਾਇਸ਼ ਇਹਨਾਂ ਦੀ ਹਰਿਆਣਾ ਪਿੰਡ 'ਚ ਹੀ ਆ, ਪਰ ਇਹਨਾਂ ਦਾ ਡੇਰਾ ਖਾਨਪੁਰ ਪਿੰਡ 'ਚ ਆ। ਸੋ ਇਹ ਬਹੁਤ ਹੀ ਅੰਬਾਂ ਦੇ ਲਵਰ ਆ, ਅੰਬਾਂ ਨੂੰ ਪਿਆਰ ਕਰਨ ਵਾਲੇ ਆ। ਇਹਨਾਂ ਨੇ ਅੰਬਾਂ ਦੀਆਂ ਜਿਹੜੀਆਂ ਬਿਹਤਰੀਨ ਵਰਾਇਟੀਆਂ ਆ, ਉਹ ਆਪ ਆਪਣੇ ਫਾਰਮ 'ਤੇ ਲਗਾਈਆਂ ਆ। ਸੋ ਇਹਨਾਂ ਨੂੰ ਗ੍ਰਾਫਟ ਕਰਨ ਲਈ ਕੋਈ ਬਡਰ ਦੀ ਵੀ ਨਹੀਂ ਲੋੜ, ਕਿਸੇ ਮਾਲੀ ਦੀ ਵੀ ਨਹੀਂ ਲੋੜ, ਇਹ ਆਪ ਹੀ ਸਾਰਾ ਕੁਛ ਕਰਦੇ ਆ। ਹੁਣ ਇਹਨਾਂ ਦੀ ਜ਼ੁਬਾਨੀ ਆਪਾਂ ਪੁੱਛੀਏ ਕਿ ਇਹ ਇਲਾਕਾ ਜਦੋਂ ਇਹ ਛੋਟੇ ਸੀ ਉਦੋਂ ਅੰਬਾਂ ਦਾ ਕਿਹੋ ਜਿਹਾ ਸੀ, ਹੁਣ ਕਿਹੋ ਜਿਹਾ, ਇਹਨਾਂ ਨੇ ਕਿਸ ਤਰ੍ਹਾਂ ਬੂਟਿਆਂ ਨੂੰ ਪ੍ਰੀਜ਼ਰਵ ਕੀਤਾ। ਉਸ ਤੋਂ ਬਾਅਦ ਆਪਾਂ ਇਕੱਲੇ ਇਕੱਲੇ ਬੂਟੇ ਕੋਲ ਜਾਵਾਂਗੇ ਅਤੇ ਆਪਾਂ ਤੁਹਾਨੂੰ ਆਇਡੈਂਟੀਫਿਕੇਸ਼ਨ ਵੀ ਕਰਾਵਾਂਗੇ, ਆਹ ਵਰਾਇਟੀ ਇਹ ਆ, ਆਹ ਅਤੇ ਇਹ ਬੂਟਾ ਕਿੱਥੋਂ ਲਿਆਂਦਾ, ਇਹਦੀ ਵੱਢ ਕਿੱਥੋਂ ਲਿਆਂਦੀ ਗਈ। ਸ਼੍ਰੀ ਬੂਟਾ ਰਾਮ ਮੋਹਰੀ ਜੀ, ਪਲੀਜ਼ ਸਾਨੂੰ ਇਹ ਜਾਣਕਾਰੀ ਇਸ ਇਲਾਕੇ ਬਾਰੇ, ਅੰਬਾਂ ਬਾਰੇ ਦਿਓ।
ਦੇਖੋ ਜੀ, ਸਾਡਾ ਡਾਕਟਰ ਸਾਹਿਬ ਜਿਹੜਾ ਜ਼ਿਲ੍ਹਾ ਨਾ, ਇਹ ਅੰਬਾਂ ਲਈ ਮਸ਼ਹੂਰ ਸੀ ਔਰ ਜਿ- ਜਿੱਧਰ ਨੂੰ ਵੀ ਚਲੇ ਜਾਓ, ਚਾਹੇ ਛੋਟਾ ਚਾਹੇ ਬੜੇ, ਅੰਬਾਂ ਦੇ ਬਾਗ ਲੱਗੇ ਹੁੰਦੇ ਸੀ। ਔਰ ਉਹਦਾ ਕਾਰਨ ਇਹ ਸੀ ਕਿ ਇੱਕ ਤਾਂ ਉੱਚੀਆਂ ਨੀਵੀਆਂ ਜ਼ਮੀਨਾਂ, ਕੰਢੀ ਏਰੀਆ ਕਰਕੇ, ਅਤੇ ਜ਼ਮੀਨਾਂ ਜ਼ਿਆਦਾ ਲੈਵਲ ਨਹੀਂ ਸੀ ਅਤੇ ਅੰਬ ਨੂੰ ਜ਼ਿਆਦਾ
ਪਾਣੀ ਨਹੀਂ ਲਓ।
ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਸੀ। ਅੰਬਾਂ ਦੇ ਬਾਗ ਸੀਗੇ ਉਹ, ਲੇਕਿਨ ਪੁਰਾਣੇ ਹੋ ਗਏ, ਲੋਕਾਂ ਨੂੰ ਪਤਾ ਨਹੀਂ ਸੀ, ਆਮਦਨ ਘੱਟ ਗਈ, ਬਾਗਾਂ ਨੂੰ ਬਿਮਾਰੀਆਂ ਲੱਗਣ ਲੱਗ ਪਈਆਂ। ਅੱਗੇ ਆਮ ਇਹ ਲੋਕ ਜਾਣਦੇ ਸੀ ਕਿ ਤੇਲਾ ਪੈ ਗਿਆ ਜੀ, ਜੇ ਬਾਰਿਸ਼ ਹੋਏ ਤਾਂ ਕਹਿੰਦੇ ਤੇਲਾ ਧੋ ਹੋ ਗਿਆ, ਲੇਕਿਨ ਤੇਲਾ ਹੁੰਦਾ ਕੀ ਆ ਇਹ ਕਿਸੇ ਨੂੰ ਨਹੀਂ ਪਤਾ ਸੀ।
ਹੂੰ ਸਪਰੇਅ ਸਪਰਾ ਦਾ ਕੋਈ ਬਹੁਤਾ ਹੁੰਦੀਆਂ ਹੀ ਨਹੀਂ, ਬਹੁਤ ਨੌਲੇਜ ਨਹੀਂ।
ਸਪਰੇ ਸਪਰੇਅ ਹੁੰਦੀਆਂ ਨਹੀਂ ਸੀ, ਹੁੰਦੀਆਂ ਨਹੀਂ।
ਠੀਕ ਹੈ।
ਉਹਦੇ ਡਾਕਟਰ ਸਾਹਿਬ ਇੱਕ ਕਾਰਨ ਹੋਰ ਵੀ ਹੈਗਾ ਕਿ ਅੱਗੇ ਵੀ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਉਹਨਾਂ ਨੇ ਜਿਹੜੀ ਇਹ ਬਾਗਬਾਨੀ ਕੀਤੀ ਸੀ, ਉਹਨਾਂ ਨੇ ਬੜੇ ਤਜਰਬੇ ਨਾਲ ਕੀਤੀ।
ਹੂੰ ਅੱਛਾ ਜੀ।
ਜੇ ਅੱਗੇ ਦਵਾਈਆਂ ਨਹੀਂ ਹੁੰਦੀਆਂ ਸੀ ਤਾਂ ਅੱਗੇ ਕੁਦਰਤੀ ਸਾਧਨ ਸੀ, ਹੈ ਨੀ?
ਓਕੇ।
ਜਿੱਦਾਂ ਹੁਣ ਅਸੀਂ ਲਾ ਲਈਏ ਵੀ ਫਰੂਟ ਫਲਾਈ ਆ, ਫਰੂਟ ਫਲਾਈ ਵਾਸਤੇ ਅੱਗੇ ਇਸ ਏਰੀਏ ਦੇ ਵਿੱਚ ਹਰ ਖੂਹ ਖੂਹ ਹੀ ਹੁੰਦੇ ਸੀ।
ਹਾਂਜੀ ਹਾਂਜੀ।
ਅੱਗੇ ਟਿਊਬਵੈੱਲ ਤੋਂ ਬਾਅਦ 'ਚ ਲੱਗੇ ਅਤੇ ਖੂਹਾਂ ਦੇ ਉੱਤੇ ਨਾ ਕਿਤੇ ਅੰਜੀਰ ਦਾ ਬੂਟਾ ਲੱਗਾ, ਕਿਤੇ ਉਹ ਉਹਨਾਂ ਨੇ ਆਹ ਨਰਮ ਫਰੂਟ ਖਿਰਨੀਆਂ ਲੱਗੀਆਂ, ਕਿਤੇ ਫਾਲਸੇ ਲੱਗੇ ਹੋ ਆ।
ਹਾਂਜੀ। ਅੱਛਾ ਅੱਛਾ, ਟਰੈਪ ਹੋ ਜਾਂਦੀ ਸੀ ਉੱਥੇ ਚੱਲ ਗਏ, ਟਰੈਪ ਸੀਗੇ।
ਉਹ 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 ਹਾਂ, ਉਹ ਤੋਂ ਟਰੈਪ ਦਾ ਕੰਮ ਕਰਦੇ ਸੀ।
ਓਕੇ
ਔਰ ਫਰੂਟ ਫਲਾਈ ਜਿਹੜੀ ਆ, ਇਹ ਇਸ ਫਲ ਦਾ ਨੁਕਸਾਨ ਨਹੀਂ ਕਰਦੀ।
ਓਕੇ।
ਸ਼ਤੂਤ ਹੁੰਦੇ ਸੀ, ਆਮ ਖੂਹਾਂ ਦੇ ਉੱਤੇ ਲੋਕਾਂ ਨੇ ਇੱਕ ਇੱਕ ਦੋ ਦੋ ਬੂਟੇ ਲਾਏ।
ਆ ਦਿਖਾ ਦੇ ਬੇਟੇ, ਇੱਥੇ ਖੂਹ ਵੀ ਹੈਗਾ, ਸੂਤ ਵੀ ਹੈਗਾ।
ਹਾਂਜੀ, ਅਤੇ ਦੂਸਰਾ ਡਾਕਟਰ ਸਾਹਿਬ ਕਾਰਨ ਇਹ ਸੀ ਕਿ ਫਰੂਟ ਫਲਾਈ ਨੂੰ ਅਟਰੈਕਟ ਕਰਨ ਨੂੰ ਜਿੰਨੇ ਵੀ ਬਾਗ ਮੈਂ ਆਪਣੀ ਜ਼ਿੰਦਗੀ 'ਚ ਦੇਖੇ ਆ ਬਚਪਨ ਤੋਂ ਲੈ ਕੇ ਪੁਰਾਣੇ, ਉਹਨਾਂ ਬਾਗਾਂ ਦੇ ਚਾਰ ਚੁਫੇਰੇ ਜਾਂ ਜਾਮਣ ਦੇ ਦਰੱਖਤ ਹੁੰਦੇ ਸੀ ਜਾਂ ਢੇਊ ਦੇ ਹੁੰਦੇ ਸੀ,
ਅੱਛਾ ਜੀ। ਓਕੇ।
ਚਾਹੇ ਬਾਗ ਛੋਟਾ ਹੋਵੇ।
ਉਹ ਕਿਉਂ?
ਉਹ ਇਸ ਕਰਕੇ ਕਿ ਪੱਕਣ ਦਾ ਮੌਸਮ ਇੱਕ ਇੱਕੋ ਹੀ ਹੁੰਦਾ ਉਹਨਾਂ ਦਾ, ਅਤੇ ਉਹ ਫਰੂਟ ਫਲਾਈ ਔਰ ਚਮਗਿੱਦੜ ਇਹ ਦੋਏ ਜਿਹੜੇ ਆ ਕੀੜੇ ਅਟਰੈਕਟ ਹੋ ਜਾਂਦੇ ਉਹਨੂੰ।
ਵਿੰਡ ਬ੍ਰੇਕ? ਹਾਂ ਹਾਂ। ਉਹਦੇ ਤੇ ਲੱਗ।
ਜਾਮਣ ਗੁੱਛਿਆਂ 'ਚ ਲੱਗਦੀ ਆ, ਚਮਗਿੱਦੜ ਮੂੰਹ ਪਾਉਂਦਾ ਗੁੱਛਾ ਉਹਦੇ ਮੂੰਹ 'ਚ ਆ ਜਾਂਦਾ, ਅਤੇ ਅੰਬ ਨੂੰ ਦੰਦੀ ਵੱਢਦਾ ਤਾਂ ਉਹ ਲਟਕ ਕੇ ਖਾਂਦਾ ਪੁੱਠਾ, ਅਤੇ ਉਹ ਥੱਲਿਓਂ ਦੰਦੀ ਵੱਢਣੀ ਆ, ਮੂੰਹ 'ਚ ਆਇਆ ਉਹਦੇ ਜਾਂ ਨਹੀਂ ਆਇਆ, ਅੰਬ ਡਿੱਗ ਪੈਣਾ ਫਿਰ ਉੱਥੇ ਪੁੱਠਾ। ਤਾਂ ਉਹਨੂੰ ਕੰਟਰੋਲ ਕਰਦੇ ਸੀ। ਦੂਸਰਾ ਫਰੂਟ ਫਲਾਈ ਨੂੰ ਕੰਟਰੋਲ ਕਰਦੇ ਸੀ ਜਾਮਣਾ, ਢੇਊ, ਨਰਮ ਉਹਦਾ ਛਿਲਕਾ ਹੁੰਦਾ, ਇਸ ਕਰਕੇ ਉਹ ਫਰੂਟ ਫਲਾਈ ਅਟਰੈਕਟ ਹੋ ਜਾਂਦੀ ਸੀ। ਅਤੇ ਹੁਣ ਜਿਹੜਾ ਹਵਾ ਤੋੜ ਬਾੜ ਦਾ ਵੀ ਕੰਮ ਕਰਦੇ ਸੀ, ਕਿਉਂਕਿ ਸਦਾਬਹਾਰ ਦਰੱਖਤ ਹੈਗੇ, ਇਹ ਵੀ ਕਾਫੀ ਹਾਈਟ ਉਹਨਾਂ ਦੀ ਹੋ ਜਾਂਦੀ ਹੈ। ਹੁਣ ਜਿਹੜੇ ਬਾਗ ਲਾਉਂਦੇ ਆ, ਉਹ ਮੈਂ ਦੇਖਿਆ ਵੀ ਸਭ ਮਹਿਕਮੇ ਜਾਂ ਤਾਂ ਇਹ ਤੁਹਾਡੇ ਵਰਗੇ ਅਫਸਰ ਜਿਹੜੇ ਉਹ ਗਾਈਡ ਨਹੀਂ ਕਰਦੇ ਜਾਂ ਲੋਕ ਸਮਝਦੇ ਨਹੀਂ। ਹੁਣ ਕਈਆਂ ਬਾਗਾਂ 'ਚ ਦੇਖਿਆ ਸੰਤਰੇ ਦੇ ਬਾਗ ਲਾਏ ਅਤੇ ਲਾਏ ਉਹ ਸਫੈਦੇ ਆ ਚਾਰ ਚੁਫੇਰੇ। ਇਹ ਬੜੀ ਮਾੜੀ ਗੱਲ ਆ, ਕਿਉਂਕਿ ਸਫੈਦਾ ਤਾਂ ਜ਼ਮੀਨ ਤੋਂ ਪਾਣੀ ਇੰਨਾ ਖਿੱਚਦਾ, ਦੂਆ ਇਹ ਹਵਾ ਹਵਾ ਨੂੰ ਰੋਕਦਾ ਰੋਕਦਾ ਨਹੀਂ, ਹਾਈਟ ਇਹਦੀ ਜ਼ਿਆਦਾ ਹੁੰਦੀ ਹੈ।
ਹੂੰ।
ਸਫੈਦਾ ਤਾਂ ਬਿਲਕੁਲ ਫੇਲ ਆ। ਹੁਣ ਜਿਹੜੇ ਜਾਮਣਾ ਜੁਮਣਾ ਉਹ ਲਾਉਣੋਂ ਹਟ ਗਏ ਆ। ਹੁਣ ਮੈਂ ਯੂਨੀਵਰਸਿਟੀ ਦਾ ਇੱਕ ਆਉਂਦਾ ਜਿਹੜਾ ਚੰਗੀ ਖੇਤੀ, ਉਹਦੇ ਵਿੱਚ ਪੜ੍ਹਿਆ ਸੀ ਕਿ ਜਾਮਣਾ ਦੇ ਦਰੱਖਤ ਲਾਓ। ਹੁਣ ਕਹਿਣ ਲੱਗੇ ਜਦ ਕਿ ਇਹ ਜਿਹੜੀ ਧਰੋਹਰ ਆ ਹੁਸ਼ਿਆਰਪੁਰ ਜ਼ਿਲ੍ਹੇ ਦੀ, ਇਹ ਬਚਾਉਣੀ ਬੜੀ ਜ਼ਰੂਰੀ ਸੀ। ਉਹ ਬਚਾਉਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ।
ਅੱਛਾ, ਜਦੋਂ ਤੁਸੀਂ ਬਚਪਨ 'ਚ ਤੁਹਾਡੇ ਜਿੱਦਾਂ ਬਜ਼ੁਰਗ ਜਾਂ ਤੁਸੀਂ ਸਵੇਰ
ਉਹ ਠੀਕ ਹੈ, ਪਾਣੀ ਪਿਲਾਈ ਬੇਟੇ
ਜਿਹੜੇ ਅੰਬ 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 ਮੋਸਟਲੀ ਆਪਾਂ ਕਿਹੜੇ ਵੇਲੇ ਮਤਲਬ ਖੇਤਾਂ 'ਚੋਂ ਇਕੱਠੇ ਕਰਦੇ ਸੀ ਪੁਰਾਣੇ ਸਮਿਆਂ 'ਚ, ਜਾਂ ਸਵੇਰ ਨੂੰ ਹੀ ਕਰਨੇ ਕਿ ਮਤਲਬ ਉਹ ਟ੍ਰਡੀਸ਼ਨ ਹੀ ਸੀ ਕਿ ਜਦੋਂ ਮਰਜ਼ੀ?
ਸਵੇਰ ਨੂੰ, ਸਵੇਰ ਨੂੰ। ਨਹੀਂ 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 ਨਹੀਂ, ਜੇ ਬਾਗਾਂ 'ਚ ਕਿਸੇ ਦੀ ਰਿਹਾਇਸ਼ ਹੋਵੇ ਤਾਂ ਉਹ ਸਾਰਾ ਦਿਨ ਵੀ ਇਕੱਠੇ ਕਰਦੇ ਰਹਿੰਦੇ, ਅਤੇ ਜੇ ਨਹੀਂ ਤਾਂ ਸਵੇਰੇ ਸਵੇਰੇ ਚੁਗਣੇ।
ਅੱਛਾ ਜੀ। ਅੱਛਾ, ਇਹ ਇਹ ਉਦੋਂ ਵੇਚ ਵੇਚਣ ਦਾ ਕੀ ਪ੍ਰਬੰਧ ਸੀਗਾ?
ਵੇਚਣ ਦਾ ਸਾਧਨ ਇਹ ਸੀਗਾ ਕਿ ਉਦੋਂ ਟਰਾਂਸਪੋਰਟ ਤਾਂ ਸੀ ਨਹੀਂ, ਟਰੱਕ ਵਗੈਰਾ ਨਹੀਂ ਸੀਗੇ, ਅਤੇ ਗੱਡਿਆਂ ਦੇ ਉੱਤੇ ਅੰਮ੍ਰਿਤਸਰ ਤੱਕ, ਗੱਡਿਆਂ 'ਤੇ ਅੰਮ੍ਰਿਤਸਰ ਤੱਕ ਅੰਬ ਜਾਂਦੇ।
ਹੂੰ। ਅੱਛਾ, ਗੱਡਿਆਂ 'ਤੇ।
ਫਿਰ ਟਰੱਕ ਚੱਲ ਪਏ, ਫਿਰ ਟਪਕਾ ਵੀ ਜਾਂਦਾ ਰਿਹਾ ਅਤੇ ਭੈਲ ਵੀ ਜਿਹੜੀ ਆ ਅੰਮ੍ਰਿਤਸਰ ਤੱਕ ਜਾਂਦੀ।
ਮਤਲਬ ਅੰਮ੍ਰਿਤਸਰ ਸਾ- ਹੋਰ ਵੀ ਮੈਂ ਇੱਕ ਦੋ ਇੰਟਰਵਿਊ ਕੀਤੇ, ਉਹਨਾਂ ਨੇ ਵੀ ਅੰਮ੍ਰਿਤਸਰ ਦਾ ਕਿਹਾ। ਇਹ ਹੱਬ ਸੀ ਆ ਕਿ ਅੰਮ੍ਰਿਤਸਰ ਸੀ ਉਹ?
ਹਾਂਜੀ, ਅੰਮ੍ਰਿਤਸਰ ਅੰਮ੍ਰਿਤਸਰ ਹੱਬ ਸੀ ਜੀ।
ਉੱਥੋਂ ਬਾਕੀ ਬਾਕੀ ਸਟੇਟਾਂ ਨੂੰ ਜਾਂਦਾ ਹੈ?
ਹਾਂ ਹਾਂਜੀ, ਬਾਕੀ ਹਾਂਜੀ ਉਹਨੂੰ ਅਬੋਹਰ ਨੂੰ ਵੀ ਜਾਂਦਾ ਮਾਲ ਉੱਥੋਂ ਅਤੇ ਗੰਗਾ ਨਗਰ ਵਗੈਰਾ ਨੂੰ ਵੀ ਜਾਂਦਾ।
ਅੱਛਾ। ਓਕੇ।
ਅੰਮ੍ਰਿਤਸਰ ਹੱਬ ਸੀ।
ਅੱਛਾ, ਹੁਣ ਜਿਹੜੀਆਂ ਤੁਸੀਂ ਵੈਰਾਈਟੀਜ਼ ਇਕੱਠੀਆਂ ਕੀਤੀਆਂ, ਇਹ ਇਹ ਕੀ ਖਾਸੀਅਤ ਇਹਨਾਂ ਦੀ ਤੇ ਕਿਉਂ ਇਕੱਠੀਆਂ ਕੀਤੀਆਂ?
ਇਹ ਮੈਨੂੰ ਡਾਕਟਰ ਸਾਹਿਬ ਮੈਨੂੰ ਸ਼ੌਕ ਆ ਕੋਈ, ਅੱਜ ਦੀ ਉਹ ਗੱਲ ਆ, ਮੇਰੀ ਛੋਟੇ ਭਰਾ ਦੀ ਵਾਈਫ ਆ, ਉਹ ਆਈ ਹੋਈ ਆ, ਉਹ ਕਹਿੰਦੀ ਪਾਪਾ ਤੁਸੀਂ ਕਿਉਂ ਇਹ ਲਾਏ ਹੋਏ ਦਰਖਤ, ਪਾਪੂਲਰ ਲਾਓ, ਇਹਨੂੰ ਪੈਸੇ, ਉਹਨੂੰ ਪੈਸਿਆਂ ਖਾਤਰ ਨਹੀਂ ਲਾਏ, ਮੈਨੂੰ ਸ਼ੌਕ ਆ ਇਹ, ਸਾਨੂੰ ਆਮਦਨ ਨਹੀਂ।
ਹੂੰ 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 ਹੂੰ
ਹੁਣ ਤੁਸੀਂ ਕਹਿੰਦੇ ਕਰੇਟ ਭਰ ਕੇ ਅੰਬਾਂ ਦਾ ਸਾਨੂੰ ਦੇ ਦਿਓ, ਤੇ ਹੋਣਗੇ ਤਾਂ ਦੇਵਾਂਗੇ ਭਾਈ, ਹੈਂ।
ਸਹੀ ਗੱਲ ਹੈ। ਹਾਂ,
ਇਹ ਸ਼ੌਕ ਆ ਮੇਰਾ, ਅਤੇ ਜੇ ਹੁਣ ਵੀ ਮੈਨੂੰ ਜਿੱਥੇ ਕਿਤੇ ਖਰੀ ਵਰਾਇਟੀ ਪਤਾ ਲੱਗਦੀ ਆ ਅਤੇ ਉਹ ਮੈਂ ਲਿਆਉਂਦਾ।
ਤੁਸੀਂ ਆਪ ਹੀ ਵੱਢ ਕਰਦੇ ਸਾਰੇ ਦੋਨਾਂ ਤਰ੍ਹਾਂ ਦੀ ਵੱਢ, ਤਿੰਨ ਤਾਂ ਦੋ ਤਿੰਨ ਤਰ੍ਹਾਂ ਦੀ ਵੱਢ ਹੁੰਦੀਆਂ ਗ੍ਰਾਫਟ ਹੈ, ਸਾਈਡ ਗ੍ਰਾਫਟਿੰਗ ਕਰਦੇ।
ਹਾਂਜੀ, ਆਪ ਹੀ ਵੱਢ ਕਰ ਨਹੀਂ, ਮੈਂ ਸਾਈਡ ਗ੍ਰਾਫਟਿੰਗ ਜਿਹੜੀ ਅੰਬ ਦੀ ਉਹ ਕਰ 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 ਦਿੰਦਾ ਆਪ।
ਅੱਛਾ,
ਅਤੇ ਸੰਤਰੇ ਵਗੈਰਾ ਦੀ ਕੀਤੀ, ਹੁਣ ਸੰਤਰੇ ਦੇ ਬਾਗ ਮੈਂ ਆਪ ਵੀ ਲਾਇਆ ਸੀ ਦੋ ਕਿੱਲੇ ਬਾਗ, ਲੇਕਿਨ ਉਹ ਕਟਵਾਉਣਾ ਪਿਆ ਉਹਨੂੰ, ਆ ਜਿਹੜਾ ਕੀ ਕਹਿੰਦੇ ਫਾਈਟੋਫੇਰਾ ਦੀ ਪ੍ਰੋਬਲਮ ਬੜੀ ਤਕੜੀ ਆ।
ਫਾਈਟੋਫਥੋਰਾ। ਹਾਂਜੀ ਹਾਂਜੀ।
ਅਤੇ
ਚਲੋ ਹੁਣ ਆਪਾਂ ਉਹਦੀ ਸਾਹਿਬ
ਲੇਕਿਨ ਅੰਬਾਂ ਲਈ ਅੰਬਾਂ ਲਈ ਜੇ ਅਸੀਂ ਡਾਕਟਰ ਸਾਹਿਬ ਸੋਚੀਏ ਵੀ ਪ੍ਰੋਫਿਟੇਬਲ ਬਾਗ ਨਹੀਂ, ਕਿਉਂਕਿ ਹਾਂ ਕਿਉਂਕਿ ਹੁਣ ਜਿਹੜਾ ਸਾਡਾ ਕਲਾਈਮੇਟ ਆ ਉਹ ਚੇਂਜ ਹੋ ਗਿਆ ਬੜਾ, ਦਰਖਤ ਕੱਟੇ ਗਏ ਬਹੁਤ ਸਾਰੇ, ਝੋਨੇ ਲੱਗਣ ਲੱਗ ਪਏ ਆ, ਅਤੇ ਜਿਹੜੇ ਦਰਖਤ ਕੱਟਣ ਦੇ ਨਾਲ ਨਾ ਅਤੇ ਕਲਾਈਮੇਟ 'ਚ ਸਰਦੀ ਬਹੁਤ ਵਧਣ ਲੱਗ ਪਈ, ਕੋਹਰਾ ਪੈਣ ਲੱਗ ਪਿਆ, ਅੰਬ ਤੀਜੇ ਸਾਲ ਚੌਥੇ ਸਾਲ ਲੱਗਣੇ, ਉਹ ਉਹ 'ਚੋਂ ਲੱਭਣਾ ਕੀ ਆ।
ਆ, ਉਹ ਤਾਂ ਆਲਟਰਨੇਟ ਬੀਅਰਿੰਗ ਵੀ ਹੁੰਦੀ ਹੈ ਇਹਦੇ 'ਤੇ।
ਹੁਣ ਇਸ ਸਾਲ ਤੁਸੀਂ ਇਹ ਦੇਖੋ, ਅੰਬ ਜਿਹੜਾ ਫਰੂਟ ਬਥੇਰਾ ਲੱਗਾ ਆ, ਲੇਕਿਨ ਸਾਈਜ਼ ਨਹੀਂ ਬਣਿਆ, ਗਰਮੀ ਜ਼ਿਆਦਾ ਪਈ।
ਤੋ ਦੋਸਤੋ, ਉਹਦੀ ਸਾਹਿਬ ਨੇ ਜਿੱਦਾਂ ਦੱਸਿਆ ਕਿ ਕਿਸ ਕਿ ਕਿਸ ਕਾਰਨ ਕਰਕੇ ਅੰਬ ਵੱਢੇ ਗਏ, ਕਿੱਦਾਂ ਮਾਰਕੀਟਿੰਗ, ਕਿੱਦਾਂ ਗ੍ਰਾਫਟਿੰਗ ਕਰਦੇ ਸੀ। ਹੁਣ ਮੈਂ ਇਹਨਾਂ ਤੋਂ ਵਰਾਇਟੀਆਂ ਦੀ ਆਇਡੈਂਟੀਫਿਕੇਸ਼ਨ ਬਾਰੇ ਗੱਲ ਕਰਾਂਗਾ ਕਿ ਕਿਹੜੇ ਕਿਹੜੀਆਂ ਤੋਂ ਵਰਾਇਟੀਆਂ ਆ, ਉਹਦੀ ਕੀ ਖਾਸੀਅਤ ਆ। ਹੁਣ ਆਪਾਂ ਆਓ ਅੰਬਾਂ ਦੀਆਂ ਆਇਡੈਂਟੀਫਿਕੇਸ਼ਨ ਕਰੀਏ। ਉਹਦੀ ਸਾਹਿਬ, ਇਸ ਬੂਟੇ ਬਾਰੇ ਦੱਸੋ, ਕਿਹੜਾ ਬੂਟਾ ਆ ਇਹ, ਇਹ ਕਿੱਥੋਂ ਇਹਦਾ
ਇਹ ਡਾਕਟਰ ਸਾਹਿਬ ਇਹ ਸਾਡੇ ਹਰਿਆਣੇ 'ਚ ਹੀ ਇਹ ਵਰਾਇਟੀ ਆਉਂਦੀ ਸੀਗੀ, ਅਤੇ ਪੀ ਡਬਲਿਊ ਡੀ ਦੇ ਰੈਸਟ ਹਾਊਸ ਦੇ ਕੋਲ, ਹਾਂਜੀ ਸੜਕ 'ਤੇ।
ਸਾਈਨ ਲੈਂਦੀ ਸਟਿਕ? ਉਹ ਉੱਥੇ ਸੜਕ ਤੇ? Okay okay.
ਅਤੇ ਉਹ ਪਤਾ ਨਹੀਂ ਕਿਉਂ ਇਹਨੂੰ ਕੰਘੀ ਕਹਿੰਦੇ ਸੀ, ਉਹ ਕੀ ਕਾਰਨ ਆ ਕਹਿਣ ਦਾ ਸਾਨੂੰ ਨਹੀਂ ਪਤਾ।
ਅੱਛਾ ਅੱਛਾ, ਹਰਿਆਣੇ ਦੀ ਕੰਘੀ ਹੈ।
ਹਰਿਆਣੇ ਦੀ ਕੰਘੀ ਮਸ਼ਹੂਰ ਆ ਇਹ।
ਓਕੇ।
ਅਤੇ ਇਹਦੀ ਦੂਸਰੀ ਕੁਆਲਿਟੀ ਇਹ ਆ ਕਿ ਮਿਠਾਸ ਵੀ ਬੜੀ ਆ, ਗਿਟਕ ਛੋਟੀ ਆ, ਅਤੇ ਪਲਪ ਇਹਦੇ 'ਚ ਬਹੁਤ ਬਹੁਤ ਹੈਗਾ ਔਰ ਪੂਰਾ ਮਿੱਠਾ।
ਅੱਛਾ, ਓਕੇ, ਠੀਕ ਹੈ।
ਅਤੇ ਦੂਸਰਾ ਸਿਫਤ ਇਹਦੇ 'ਚ ਇਹ ਆ ਕਿ ਇਹ ਪੱਕਦਾ ਹੈਗਾ ਅਗਸਤ ਦੇ ਵਿੱਚ, ਹਾਂਜੀ ਅਗਸਤ ਦੇ ਸੈਕਿੰਡ ਵੀਕ ਦੇ ਵਿੱਚ, ਹਾਂਜੀ ਭਦੌੜਾ ਜਿਹਨੂੰ ਕਹਿੰਦੇ ਆ।
ਅੱਛਾ, ਲੇਟ ਪੱਕਦਾ ਹੈ। ਅੱਛਾ, ਭਦਵਾੜਾ ਜਿਹਨੂੰ ਕਹਿੰਦੇ ਆ। ਠੀਕ ਆ।
ਇਸ ਕਰਕੇ ਇਹ ਗੰਗੀਆਂ ਯੂਨੀਵਰਸਿਟੀ ਵਾਲੇ ਵੀ ਇਹ ਵਰਾਇਟੀ ਲਗਾਏ ਆ, ਉਹਨਾਂ ਨੇ ਸ਼ਾਇਦ ਗੰਗੀਆਂ ਜੀ ਜੀ ਹਾਂ ਜੀ ਜੀ ਫਾਈਵ ਦੇ ਨਾਲ ਨਾਲ।
ਇਹਨੂੰ ਜੀ ਐਨ ਮਤਲਬ ਫਾਈਵ ਫਾਈਵ। ਅੱਛਾ ਅੱਛਾ, ਠੀਕ। ਚਲੋ ਆ ਜਾਓ। ਉਸ ਆਹ ਤਾਂ ਬੜਾ ਕਲਰਫੁੱਲ ਅੰਬ ਆ।
ਇਹ ਬਹੁਤ ਵਧੀਆ ਜੀ ਰੰਗ ਇਹਦੇ 'ਤੇ। ਇਹ ਤਕਰੀਬਨ ਟੂ ਥਰਡ ਰੰਗਦਾਰ ਹੋ ਜਾਂਦਾ, ਸੰਦੂਰੀ ਹੋ ਜਾਂਦਾ, ਔਰ ਵਨ ਥਰਡ ਹਿੱਸਾ ਇਹਦਾ ਕੱਚਾ ਵੀ ਸੰਦੂਰੀ ਹੈ।
ਆਹ ਤਾਂ ਕੱਚਾ ਵੀ ਸੰਧੂਰੀ ਆ।
ਇਹ ਇੱਥੇ ਲੋਕਲ ਡੋਗਰਿਆਂ ਦਾ ਬਾਗ ਮਸ਼ਹੂਰ ਹੁੰਦਾ ਸੀ, ਉਸ ਬਾਗ 'ਚ ਵਰਾਇਟੀ ਸੀ, ਹੈਗੀ ਯੂਪੀ ਦੀ ਵਰਾਇਟੀ ਸੀ,
ਅੱਛਾ, ਸਕਿੰਗ ਵੈਰਾਈਟੀ ਹੈ ਕਿ ਉੱਥੇ ਦੀ ਗ੍ਰਾਫਟਡ ਆ?
ਸਕਿੰਗ ਵਰਾਇਟੀ ਹੈ ਜੀ।
ਉੱਥੇ ਹੀ ਸਕਿੰਗ ਵੈਰਾਈਟੀ ਆ।
ਹਾਂਜੀ,
ਠੀਕ ਹੈ, ਠੀਕ ਹੈ।
ਤੇ ਗੰਗੀਆਂ ਵਾਲਿਆਂ ਨੂੰ ਵੀ ਇਹ ਵਰਾਇਟੀ ਲਿਆ ਕੇ ਦਿੱਤੀ, ਉਹਨਾਂ ਨੇ ਗੰਗੀਆਂ ਸੰਦੂਰੀ ਦਾ ਨਾਮ ਰੱਖਿਆ।
ਹੁਣ ਬੋਲੋ।
ਅਤੇ ਪੱਕਣ ਦਾ ਟਾਈਮ ਤੇ ਇਹਦਾ ਆਮ।
ਇਹਦਾ ਸੇਮ ਹੋਣਾ ਹੀ ਆ, ਆਹ ਸਮਾਂ।
ਹਾਂਜੀ ਹਾਂਜੀ।
ਠੀਕ ਆ, ਆਓ ਅੱਗੇ ਚੱਲੀਏ। ਆਹ ਬੜਾ ਲੰਬਾ ਫਰੂਟ ਹੈ ਤਾਂ ਮੈਂ ਤਾਂ ਕਦੇ ਦੇਖਿਆ ਹੀ ਨਹੀਂ ਇਹਦੇ ਬਾਰੇ।
ਇਹ ਡਾਕਟਰ ਸਾਹਿਬ ਫਜਲੀ ਆ।
ਫਜਲੀ,
ਹਾਂਜੀ, ਇਹਨੂੰ ਫਜਲੀ ਕਹਿੰਦੇ ਆ। ਅਤੇ ਹਾਂਜੀ, ਗ੍ਰਾਫਟਡ
ਇਹ ਗ੍ਰਾਫਟਡ ਵੈਰਾਈਟੀ ਹੈਗੀ। ਓਕੇ ਓਕੇ ਓਕੇ।
ਇਹ ਵੀ। ਇਹ
ਇਹਦਾ ਇਹਦਾ ਮਤਲਬ ਬੇੜਾ ਤਾਂ ਅੱਧਾ ਕਿਲੋ ਦਾ ਹੋ ਜਾਂਦਾ ਹੁਣ।
ਇਹ ਅੱਧਾ ਕਿਲੋ ਦਾ ਤਾਂ ਨਹੀਂ ਹੁੰਦਾ, ਇਹ ਤਕਰੀਬਨ ਤਿੰਨ ਸੌ ਗ੍ਰਾਮ ਤੋਂ ਉੱਪਰ ਹੋ ਜਾਂਦਾ।
ਅੱਛਾ ਅੱਛਾ, ਤਿੰਨ ਦਾ ਨਾ ਕਿਲੋ ਹੋ ਜਾਂਦਾ।
ਹਾਂਜੀ ਹਾਂਜੀ।
ਇਹਦੀ ਖਾਸੀਅਤ ਕੀ ਆ?
ਖਾਸੀਅਤ ਇਹਦੀ ਇਹ, ਇੱਕ ਤਾਂ ਇਹ ਪੱਕਦਾ ਹੈਗਾ ਇਹ ਤੀਸਰੇ ਹਫ਼ਤੇ ਜੁਲਾਈ।
ਅੱਛਾ, ਜੁ- ਜੁਲਾਈ ਦੇ ਤੀਹ ਕਿ ਅਗਸਤ ਦੇ?
ਹਾਂਜੀ, ਜੁਲਾਈ ਨਹੀਂ, ਜੁਲਾਈ।
ਅੱਛਾ, ਪੱਕ ਪੱਕ ਰਿਹਾ ਹਨਾ।
ਹਾਂ ਹਾਂਜੀ, ਹੁਣ ਪੱਕਣਾ ਸ਼ੁਰੂ ਹੋਇਆ ਇਹ ਜੁਲਾਈ ਦੇ ਥਰਡ ਵੀਕ 'ਚ ਸ਼ੁਰੂ ਹੁੰਦਾ ਅਤੇ ਤਕਰੀਬਨ ਪੰਦਰਾਂ ਕੁ ਦਿਨ ਲੈਂਦਾ ਇਹ ਪੱਕਦਾ ਪੱਕਦਾ।
ਓਕੇ ਓਕੇ।
ਅਤੇ ਇਸ ਵਰਾਇਟੀ ਜਿਹੜੀ ਜੀ ਫਲੇਵਰ ਆ, ਉਹ ਮਤਲਬ ਅਜੀਬ ਹੀ ਆ। ਫਲੇਵਰ ਫਲੇਵਰ ਬਹੁਤ ਵਧੀਆ ਹੈਗੀ ਆ।
ਬਹੁਤ ਸਵਾਦ। ਅੱਛਾ, ਬਹੁਤ ਵਧੀਆ।
ਅਤੇ ਜਿੱਦਾਂ ਮਾਲਦੇ ਅੰਬ ਦੇ ਫਲੇਵਰ ਹੁੰਦਾ ਨਾ ਜੀ, ਉਸ ਤਰ੍ਹਾਂ ਦੀ ਇਹਦੀ ਫਲੇਵਰ ਆ।
ਹੂੰ ਹੂੰ।
ਅਤੇ ਇਹਦਾ ਰੰਗ ਬਹੁਤ ਸੋਹਣਾ ਹੁੰਦਾ ਪੱਕੇ।
ਇਹ ਇਹ ਜੈਮ ਜੂਮ ਲਈ ਜਾਂ ਇਦਾਂ ਦੇ ਉਹ ਪ੍ਰੋਸੈਸਿੰਗ ਲਈ ਵੀ ਸਕਿੰਗ ਲਈ ਜੈਕਿੰਗ ਲਈ ਪਾਉਂਦੇ?
ਨਹੀਂ, ਇਹਦਾ ਇਹਦਾ ਹਾਂ ਜੈਮ ਜੈਮ ਚਟਨੀ ਵੀ ਬਣਾ ਸਕਦੇ ਹਾਂ ਅਸੀਂ, ਬਣਾਈ ਇਹਨਾਂ ਦੀ।
ਓਕੇ ਓਕੇ। ਚਲੋ ਹੁਣ ਆਪਣੀ ਸਾਹਿਬ, ਆ ਆ ਅੰਬ ਦੀ ਕੀ ਖਾਸੀਅਤ ਆ?
ਇਹ ਅੰਬ ਜੀ ਇਹ ਜਿੱਥੋਂ ਵੱਢ ਲਿਆਂਦੀ ਸੀ, ਉਹ ਇਹਨਾਂ ਨੂੰ ਕਲਕੱਤੀ ਕਹਿੰਦੇ ਸੀ, ਪਰ ਮੈਨੂੰ ਇਹ ਲੱਗਦਾ ਕਿ ਸ਼ਾਇਦ ਇਹ ਪਾਕਿਸਤਾਨੀ ਵਰਾਇਟੀ ਆ ਔਰ ਆਫ ਸੀਜ਼ਨ ਵਰਾਇਟੀ ਆ।
ਅੱਛਾ ਜੀ, ਓਕੇ।
ਇਹ ਤਕਰੀਬਨ ਸੈਕਿੰਡ ਵੀਕ ਅਗਸਤ ਦੇ ਅਗਸਤ ਦੇ ਸੈ ਹਾਂਜੀ ਸੈਕਿੰਡ।
ਪੰਦਰਾਂ ਅਗਸਤ ਨੂੰ। ਉਹ ਤਾਂ ਮਹਿੰਗਾ ਹੀ ਬਹੁਤ ਵਿਕਦਾ ਹੋਣਾ।
ਹਾਂਜੀ, ਬਹੁਤ ਮਹਿੰਗਾ ਵਿਕਦਾ ਜੀ, ਮੈਂ ਵੇਚਿਆ ਤਿੰਨ ਸੌ ਰੁਪਏ ਕਿੱਲੋ।
ਓਕੇ। ਉਹ ਬੱਲੇ ਬੱਲੇ ਬੱਲੇ, ਅੱਛਾ।
ਹਾਂਜੀ, ਵਰਾਇਟੀ। ਅੱਛਾ, ਇਹਦੀ ਗਿਟਕ ਬਹੁਤ ਛੋਟੀ ਆ, ਫੂਸ ਬਹੁਤ ਘੱਟ ਆ ਇਹਦੇ ਵਿੱਚ।
ਅੱਜ ਲੱਗਦਾ ਵੀ ਨਹੀਂ ਉਹ ਪੰਜਾਹ।
ਹਾਂਜੀ ਹਾਂਜੀ, ਸੂਫ ਬਹੁਤ ਘੱਟ ਆ ਅਤੇ ਕਲਰ ਇਹਦਾ ਪੀਲਾ ਬਹੁਤ ਸੋਹਣਾ ਆਉਂਦਾ ਅਤੇ ਮਿਠਾਸ ਇਹਦੇ 'ਚ ਕੋਈ ਮੇਰਾ ਖਿਆਲ ਤੇ ਪੰਦਰਾਂ ਸੋਲਾਂ ਪਰਸੈਂਟ ਹੋਣੀ ਆ।
ਓਕੇ।
ਵੀ ਸਾਹਿਬ, ਆਹ ਜਿਹੜਾ ਅੰਬ ਮੇਲਾ ਦਾ ਮੁੱਕ ਗਿਆ ਕਿ ਲਾਏ ਨੇ ਇਹਨੂੰ?
ਇਹ ਅੰਬ ਖ- ਖਤਮ ਹੋ ਗਿਆ ਜੀ, ਤੋੜ ਲੈ। ਇਹ ਰੇਤੀ ਵਰਾਇਟੀ ਆ।
ਅੱਛਾ।
ਇਹ ਬਹੁਤ ਬਿਊਟੀਫੁਲ ਅੰਬ ਦਾ ਹੁੰਦਾ ਫਰੂਟ, ਹਾਂ, ਕਲਰ।
ਕਲਰ?
ਤੇ ਤਕਰੀਬਨ ਅੱਧਾ ਅੰਬ ਇੱਕ ਸਾਈਡ ਤੋਂ ਲਾਲ, ਅੱਧਾ ਦੂਸਰੀ ਸਾਈਡ ਤੋਂ ਪੀਲਾ। ਔਰ ਇਸ ਯੂਪੀ ਦੀ ਵਰਾਇਟੀ ਆ ਔਰ ਇਸ ਦਾ ਨਾਮ ਹੈ ਹੁਸਨਾਰਾ।
ਹੁਸਨ, ਓਕੇ।
ਹੁਸਨਾਰਾ। ਇਹ ਅ, ਇੱਕ ਦਫਾ ਮੈਂ ਟ੍ਰਿਬਿਊਨ 'ਚ ਦੇਖਿਆ ਸੀ ਕਿ ਦਿੱਲੀ ਆਈ ਸੀ ਏ ਆਰ ਵਾਲਿਆਂ ਨੇ ਮੈਂਗੋ ਸ਼ੋਅ ਕਰਾਇਆ ਸੀ, ਤਾਂ ਉੱਥੇ ਲੋਕ ਜਿਹੜੇ ਆ ਨਾ, ਟ੍ਰਿਬਿਊਨ 'ਚ ਲਿਖਿਆ ਸੀ ਕਿ ਇਸੇ ਫਰੂਟ ਦੇ ਆਲੇ ਦੁਆਲੇ ਘੁੰਮੀ ਜਾਂਦੇ, ਇੰਨਾ ਖੂਬਸੂਰਤ ਅੰਬ ਆ।
ਸੋ ਦੋਸਤੋ, ਅੱਜ ਬੜਾ ਸੁਭਾਗਾ ਸਮਾਂ ਸੀ ਕਿ ਹੋਰੀ ਸਾਹਿਬ ਤੋਂ ਆਪਾਂ ਉਹਨਾਂ ਦੇ ਬਾਗ ਦੀਆਂ ਵਰਾਇਟੀਆਂ ਬਾਰੇ, ਅੰਬਾਂ ਬਾਰੇ ਜਾਣਕਾਰੀ ਲਈ। ਅੱਗੇ ਤੋਂ ਵੀ ਆਪਾਂ ਇਹਨਾਂ ਦੇ ਇਹ ਆਪਣੇ ਸਬਜ਼ੀਆਂ ਵਿੱਚ ਗ੍ਰਾਫਟਿੰਗ ਆਦਿ ਦਾ ਕੰਮ ਕਰਦੇ ਆ, ਉਹਦੇ ਬਾਰੇ ਵੀ ਆਪਾਂ ਆਪਾਂ ਵੀਡੀਓ 'ਚ ਸ਼ੇਅਰ ਕਰਾਂਗੇ। ਜੇ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।